Hello everyone, welcome in Classic Economics. ਇਸ ਲੈਕਚਰ ਵਿੱਚ ਆਪਾਂ ਡਿਸਕਸ ਕਰਾਂਗੇ ਪਲੱਸ ਟੂ ਕਲਾਸ ਦੇ ਲਈ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਅਨੁਸਾਰ ਮਾਈਕਰੋ ਇਕਨੋਮਿਕਸ, ਯਾਨੀ ਕਿ ਵਿਅਸ਼ਟੀ ਅਰਥ ਸ਼ਾਸਤਰ ਦਾ ਇੱਕ ਇੰਪੋਰਟੈਂਟ ਟੌਪਿਕ। ਲੈਸਨ ਦਾ ਨਾਮ ਹੈ ਥਿਊਰੀ ਆਫ ਡਿਮਾਂਡ। ਉਸ ਦੇ ਕੁਝ ਖਾਸ ਟੌਪਿਕ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਜਿਨ੍ਹਾਂ ਵਿੱਚੋਂ ਮੰਗ ਦਾ ਅਰਥ, ਮੰਗ ਸੂਚੀ, ਮੰਗ ਵਕਰ ਅਤੇ ਇਸ ਦੀਆਂ ਕਿਸਮਾਂ। ਇਹ ਲੈਕਚਰ ਜਿਹੜਾ ਹੈ, ਉਹ ਡਿਲੀਵਰ ਕਰਾਂਗੇ ਆਪਾਂ। ਇਸ ਤੋਂ ਪਹਿਲਾਂ ਤੁਸੀਂ ਜੇਕਰ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰ ਲਓ, ਤਾਂ ਕਿ ਹਰੇਕ ਲੈਕਚਰ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲੇ। ਦੂਸਰੀ ਗੱਲ ਇਹ ਹੈ ਕਿ ਲੈਕਚਰ ਜਿਹੜਾ ਹੈ, ਐਂਡ ਤੱਕ ਜ਼ਰੂਰ ਸੁਣਨਾ ਹੈ। ਬਹੁਤ ਸਾਰੇ ਕੁਐਸਚਨਸ ਤੁਹਾਡੇ ਇਹਦੇ ਨਾਲ ਹੱਲ ਹੋ ਜਾਣਗੇ, ਤੁਹਾਨੂੰ ਅੰਡਰਸਟੈਂਡਿੰਗ ਦਾ ਜਿਹੜਾ ਤੁਹਾਡਾ ਲੈਵਲ ਹੈ, ਉਹ ਵੱਧ ਜਾਏਗਾ। ਤਾਂ ਡਿਸਕਸ ਕਰਦੇ ਹਾਂ ਮੰਗ ਦੀ ਧਾਰਨਾ, ਕਨਸੈਪਟ ਆਫ ਡਿਮਾਂਡ। ਆਮ ਬੋਲਚਾਲ ਦੀ ਭਾਸ਼ਾ ਵਿੱਚ ਇੱਛਾ, ਲੋੜ ਅਤੇ ਮੰਗ ਅਜਿਹੇ ਤਿੰਨ ਸ਼ਬਦ ਹੈ ਜਿਨ੍ਹਾਂ ਨੂੰ ਇੱਕ ਦੂਜੇ ਦੀ ਥਾਂ ਤੇ ਵਰਤ ਲਿਆ ਜਾਂਦਾ ਹੈ, ਪਰੰਤੂ ਅਰਥ ਸ਼ਾਸਤਰ ਵਿੱਚ ਇਹਨਾਂ ਤਿੰਨਾਂ ਸ਼ਬਦਾਂ ਦੇ ਵੱਖ-ਵੱਖ ਅਰਥ ਹੁੰਦੇ ਹਨ। ਇਹਨਾਂ ਨੂੰ ਕਲੀਅਰ ਕਰਨਾ ਬਹੁਤ ਜ਼ਰੂਰੀ ਹੈ। ਹੁਣ ਗੱਲ ਕਰੀਏ ਇੱਛਾ ਦੀ, ਤਾਂ ਇੱਛਾ ਕੀ ਹੁੰਦੀ ਹੈ? ਮੰਨ ਲਓ ਤੁਸੀਂ ਕੋਈ ਚੀਜ਼ ਖਰੀਦਣਾ ਚਾਹੁੰਦੇ ਹੋ, ਪਰ ਤੁਹਾਡੇ ਕੋਲ ਉਸ ਚੀਜ਼ ਨੂੰ ਖਰੀਦਣ ਦੇ ਲਈ ਜਿੰਨਾ ਧਨ ਚਾਹੀਦਾ ਉਹ ਨਹੀਂ ਹੈ, ਤਾਂ ਉਸ ਚੀਜ਼ ਦੇ ਲਈ ਉਹ ਤੁਹਾਡੀ ਇੱਛਾ ਹੋਏਗੀ। ਮੰਨ ਲਓ ਤੁਸੀਂ ਇੱਕ ਨਵੀਂ ਕਾਰ ਲੈਣਾ ਚਾਹੁੰਦੇ ਹੋ, ਪਰ ਤੁਹਾਡੇ ਕੋਲ ਉਸ ਕਾਰ ਨੂੰ ਖਰੀਦਣ ਦੇ ਲਈ ਜਿੰਨੀ ਉਸ ਦੀ ਕੀਮਤ ਹੈ, ਓਨਾ ਲੋੜੀਂਦਾ ਧਨ ਨਹੀਂ ਹੈ, ਤਾਂ ਇਹ ਤੁਹਾਡੀ ਇੱਛਾ ਹੈ। ਇੱਛਾ ਜਿਹੜੀ ਹੈ, ਜ਼ਰੂਰੀ ਨਹੀਂ ਵੱਡੀ ਹੋਵੇ। ਤੁਸੀਂ ਕੋਈ ਵੀ ਚੀਜ਼ ਖਰੀਦਣਾ ਚਾਹੁੰਦੇ ਹੋ, ਪਰ ਤੁਹਾਡੇ ਕੋਲ ਓਨੇ ਪੈਸੇ ਨਹੀਂ ਹੈ, ਓਨਾ ਧਨ ਨਹੀਂ ਹੈ, ਤਾਂ ਉਹ ਤੁਹਾਡੇ ਲਈ ਇੱਛਾ ਹੀ ਹੈ। ਆਪਾਂ ਇੱਕ ਐਗਜ਼ਾਮਪਲ ਦੇ ਰਾਹੀਂ ਇਹਨੂੰ ਸਮਝਦੇ ਹਾਂ। ਮੰਨ ਲਓ ਤੁਹਾਡੇ ਕੋਲ ਪੰਜਾਹ ਹਜ਼ਾਰ ਰੁਪਏ ਹੈ ਔਰ ਤੁਸੀਂ ਇੱਛਾ ਕਰਦੇ ਹੋ ਇੱਕ ਨਵੀਂ ਕਾਰ ਖਰੀਦਣ ਦੀ। ਕਾਰ ਹੈ ਮੰਨ ਲਓ B M W। ਹੁਣ ਇਹ ਕਾਰ ਜਿਹੜੀ ਤੁਹਾਡੀ ਇੱਛਾ ਹੀ ਰਹਿ ਜਾਏਗੀ, ਕਿਉਂਕਿ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਇਹ ਨਵੀਂ ਕਾਰ ਨਹੀਂ ਆ ਸਕਦੀ। ਹੁਣ ਦੂਸਰਾ ਜਿਹੜਾ ਕਨਸੈਪਟ ਹੈ, ਉਹ ਹੈ ਲੋੜ, ਵਾਂਟ। ਉਪਲਬਧ ਧਨ ਤੋਂ ਅਸੀਂ ਜੋ ਚੀਜ਼ਾਂ ਖਰੀਦ ਸਕਦੇ ਹਾਂ। ਉਪਲਬਧ ਧਨ ਆਪਣੇ ਕੋਲ ਹੋ ਗਿਆ ਪੰਜਾਹ ਹਜ਼ਾਰ ਰੁਪਏ, ਪਰ ਧਨ ਖਰਚ ਕਰਨ ਲਈ ਤਿਆਰ ਨਹੀਂ ਹੈ, ਇਹ ਇਹਦੀ ਸ਼ਰਤ ਹੈ। ਹੁਣ ਆਪਾਂ ਪੰਜਾਹ ਹਜ਼ਾਰ ਰੁਪਏ ਤੋਂ ਇੱਕ ਕੂਲਰ ਖਰੀਦਣਾ ਚਾਹੀਏ, ਖਰੀਦ ਸਕਦੇ ਹਾਂ। L E D ਖਰੀਦਣਾ ਚਾਹੀਏ, ਖਰੀਦ ਸਕਦੇ ਹਾਂ। ਵਾਸ਼ਿੰਗ ਮਸ਼ੀਨ ਖਰੀਦਣਾ ਚਾਹੀਏ, ਖਰੀਦ ਸਕਦੇ ਹਾਂ, ਪਰੰਤੂ ਆਪਾਂ ਉਸ ਨੂੰ ਨਹੀਂ ਖਰੀਦ ਰਹੇ। ਤਾਂ ਉਹ ਚੀਜ਼ਾਂ ਜੋ ਆਪਣੀ ਉਪਲਬਧ ਧਨ ਜਾਂ ਆਮਦਨ ਤੋਂ ਆ ਸਕਦੀਆਂ ਸਾਰੀਆਂ, ਜਿਸ ਦੇ ਆਪਾਂ ਯੋਗ ਹੈ, ਉਹ ਸਾਰੀਆਂ ਸਾਡੀ ਲੋੜ ਜਾਂ ਵਾਂਟ ਅਖਵਾਉਂਦੀਆਂ ਹੈ। ਇਹਨਾਂ ਨੂੰ ਆਪਾਂ ਲੋੜ ਕਹਿੰਦੇ ਹਾਂ। ਤਾਂ ਉਮੀਦ ਹੈ ਤੁਹਾਨੂੰ ਇੱਛਾ ਅਤੇ ਲੋੜ ਕਲੀਅਰ ਹੋ ਗਿਆ ਹੋਵੇਗਾ। ਤੁਸੀਂ ਇਸ ਸਲਾਈਡ ਦਾ ਸਕਰੀਨਸ਼ਾਟ ਵੀ ਲੈ ਸਕਦੇ ਹੋ, ਆਪਣੇ ਨੋਟਸ ਵੀ ਬਣਾ ਸਕਦੇ ਹੋ। ਗੱਲ ਕਰਦੇ ਹਾਂ ਮੰਗ ਦੀ। ਮੰਗ ਦੇ ਲਈ ਤਿੰਨ ਤੱਤਾਂ ਦਾ ਹੋਣਾ ਬਹੁਤ ਜ਼ਰੂਰੀ ਹੈ। ਆਹੀ ਜਿਹੜੇ ਤਿੰਨ ਤੱਤ ਹੈ ਜਿਸ ਦੇ ਕਾਰਨ ਇਹ ਵੱਖ ਹੋ ਜਾਂਦੀ ਹੈ ਇੱਛਾ ਤੇ ਲੋੜ ਤੋਂ। ਸਭ ਤੋਂ ਪਹਿਲਾ ਤੱਤ ਹੈ ਵਸਤੂ ਨੂੰ ਪ੍ਰਾਪਤ ਕਰਨ ਦੀ ਇੱਛਾ। ਸਭ ਤੋਂ ਪਹਿਲਾਂ ਕਿਸੇ ਵਸਤੂ ਨੂੰ ਪ੍ਰਾਪਤ ਕਰਨ ਦੀ ਸਾਡੀ ਇੱਛਾ ਹੋਣੀ ਚਾਹੀਦੀ ਹੈ। ਉਸ ਇੱਛਾ ਨੂੰ ਪੂਰਾ ਕਰਨ ਦੇ ਲਈ ਸਾਡੇ ਕੋਲ ਧਨ ਹੋਣਾ ਚਾਹੀਦਾ ਹੈ, ਯਾਨੀ ਕਿ ਆਪਾਂ ਉਸ ਦੇ ਯੋਗ ਹੋਣੇ ਚਾਹੀਦੇ ਹਾਂ ਔਰ ਧਨ ਖਰਚ ਕਰਨ ਲਈ ਅਸੀਂ ਤਿਆਰ ਰਹਿਣੇ ਚਾਹੀਦੇ ਹਾਂ। ਮਤਲਬ ਤਿੰਨੋਂ ਤੱਤ ਜਦੋਂ ਸੈਟੀਸਫਾਈ ਹੋਣਗੇ, ਉਦੋਂ ਹੀ ਉਹ ਮੰਗ ਬਣੇਗੀ। ਇੱਕ ਵਾਰੀ ਫਿਰ ਦੇਖੋ, ਵਸਤੂ ਨੂੰ ਪ੍ਰਾਪਤ ਕਰਨ ਦੀ ਇੱਛਾ, ਇਸ ਇੱਛਾ ਨੂੰ ਪੂਰਾ ਕਰਨ ਲਈ ਧਨ ਅਰਥਾਤ ਯੋਗਤਾ ਔਰ ਧਨ ਖਰਚ ਕਰਨ ਲਈ ਤਿਆਰ ਰਹਿਣਾ। ਜਦੋਂ ਤੁਸੀਂ ਇਹਨਾਂ ਤਿੰਨਾਂ ਸ਼ਰਤਾਂ ਨੂੰ, ਤਿੰਨਾਂ ਤੱਤਾਂ ਨੂੰ ਸੈਟੀਸਫਾਈ ਕਰਦੇ ਹੋ, ਤਾਂ ਹੀ ਉਹ ਕਿਸੇ ਵਸਤੂ ਦੀ ਮੰਗ ਮੰਗ ਬਣੇਗੀ। ਹੁਣ ਇਹ ਇੱਕ ਤਰੀਕੇ ਦੀ ਇੰਟਰੋਡਕਸ਼ਨ ਸੀ ਇਸ ਦੀ, ਮੰਗ ਦੀ ਧਾਰਨਾ ਦੀ। ਹੁਣ ਆਪਾਂ ਆਪਣੇ ਮੇਨ ਟੌਪਿਕ ਤੇ ਚੱਲਦੇ ਹਾਂ। ਜੇ ਤੁਹਾਨੂੰ ਲਿਖਣਾ ਆ ਜਾਏ ਕਿ ਮੰਗ ਕੀ ਹੁੰਦੀ ਹੈ, ਤਾਂ ਤੁਸੀਂ ਐਗਜ਼ੈਕਟ ਕੀ ਵਰਡਿੰਗ ਲਿਖ ਸਕਦੇ ਹੋ? ਤਾਂ ਮੰਗ ਕੀ ਹੁੰਦੀ ਹੈ ਦੀ ਜਦੋਂ ਆਪਾਂ ਗੱਲ ਕਰੀਏ, ਤਾਂ ਆਪਾਂ ਇਸ ਤਰੀਕੇ ਦਾ ਇਹਦਾ ਅਰਥ ਹੈ ਉਹ ਬਣਾ ਸਕਦੇ ਹਾਂ। ਮੰਗ ਕਿਸੇ ਵਸਤੂ ਦੀਆਂ ਉਹ ਮਾਤਰਾਵਾਂ ਹਨ ਉਹ ਮਾਤਰਾਵਾਂ ਹਨ ਜਿਨ੍ਹਾਂ ਨੂੰ ਇੱਕ ਉਪਭੋਗਤਾ ਬਾਕੀ ਗੱਲਾਂ ਸਮਾਨ ਰਹਿਣ ਤੇ, ਬਾਕੀ ਗੱਲਾਂ ਦਾ ਮਤਲਬ ਕੀ ਹੈ? ਵਸਤੂ ਦੀ ਕੀਮਤ ਤੋਂ ਇਲਾਵਾ, ਵਸਤੂ ਦੀ ਕੀਮਤ ਤੋਂ ਇਲਾਵਾ ਬਾਕੀ ਸਾਰੇ ਤੱਤ, ਜਿਵੇਂ ਆਮਦਨ, ਸੰਬੰਧਿਤ ਵਸਤੂਆਂ ਦੀ ਕੀਮਤ, ਸੰਬੰਧਿਤ ਵਸਤੂਆਂ ਦੀ ਕੀਮਤ ਮੌਸਮ, ਪਸੰਦ, ਸੰਭਾਵਨਾਵਾਂ, ਆਮਦਨ ਦੀ ਵਾਂਝ, ਇਹ ਸਭ ਸਥਿਰ ਰਹਿਣੀ ਚਾਹੀਦੀ ਹੈ। ਇਹਦਾ ਇਹ ਮਤਲਬ ਹੈ। ਤਾਂ ਤੁਸੀਂ ਸਿੰਪਲ ਕਹਿ ਸਕਦੇ ਹੋ, ਮੰਗ ਕਿਸੇ ਵਸਤੂ ਦੀਆਂ ਉਹ ਮਾਤਰਾਵਾਂ ਹਨ ਜਿਨ੍ਹਾਂ ਨੂੰ ਇੱਕ ਉਪਭੋਗਤਾ ਬਾਕੀ ਗੱਲਾਂ ਸਮਾਨ ਰਹਿਣ ਤੇ ਵਸਤੂ ਦੀ ਹਰੇਕ ਸੰਭਵ ਕੀਮਤ ਤੇ ਇੱਕ ਨਿਸ਼ਚਿਤ ਸਮੇਂ ਵਿੱਚ ਖਰੀਦਣ ਲਈ ਇੱਛੁਕ ਅਤੇ ਯੋਗ ਹੈ। ਧਿਆਨ ਰਹੇ, ਵਸਤੂ ਖਰੀਦੀ ਨਹੀਂ ਗਈ ਹੈ, ਖਰੀਦਣ ਦਾ ਇੱਛੁਕ ਹੈ, ਖਰੀਦਣ ਦੇ ਲਈ ਯੋਗ ਹੈ, ਮਤਲਬ ਧਨ ਹੈ। ਵੱਖ-ਵੱਖ ਕੀਮਤਾਂ ਦੀ ਗੱਲ ਇੱਥੇ ਕੀਤੀ ਹੈ। ਹਰੇਕ ਸੰਭਵ ਕੀਮਤ ਦਾ ਮਤਲਬ ਹੁੰਦਾ ਵੱਖ-ਵੱਖ ਕੀਮਤ। ਤੋ ਮੰਗ ਕਿਸੇ ਵਸਤੂ ਦੀ ਉਹ ਮਾਤਰਾ ਹੁੰਦੀ ਹੈ ਜੋ ਕਿਸੇ ਉਪਭੋਗਤਾ ਦੁਆਰਾ ਵਸਤੂ ਦੀ ਵੱਖ-ਵੱਖ ਕੀਮਤਾਂ ਤੇ ਖਰੀਦੀ ਜਾਵੇਗੀ ਇੱਕ ਦਿੱਤੇ ਹੋਏ ਸਮੇਂ ਦੇ ਵਿੱਚ। ਸ਼ਰਤ ਇਹ ਹੈ ਕਿ ਉਪਭੋਗਤਾ ਉਸ ਨੂੰ ਖਰੀਦਣ ਦੇ ਯੋਗ ਹੋਵੇ, ਤਾਂ ਉਸ ਨੂੰ ਕਿਹਾ ਜਾਂਦਾ ਮੰਗ। ਇੱਥੇ ਜਿਹੜੀ ਆਪਣਾ ਐਗਜ਼ਾਮਪਲ ਲਈ ਹੋਈ ਹੈ, ਹੁਣ ਇਸ ਐਗਜ਼ਾਮਪਲ ਦੇ ਵਿੱਚ ਤੁਸੀਂ ਦੇਖੋ, X ਵਸਤੂ ਦੀ ਜਿਹੜੀ ਕੀਮਤ ਹੈ ਉਹ ਆਪਾਂ ਨੂੰ ਦਿੱਤੀ ਹੋਈ ਹੈ। ਕੀਮਤ ਕਿੰਨੀ ਹੈ? ਇੱਕ। ਉਪਭੋਗਤਾ ਪੰਜ ਇਕਾਈਆਂ ਦੀ ਮੰਗ ਕਰ ਰਿਹਾ ਹੈ। ਕੀਮਤ ਵਧ ਗਈ, ਕੀਮਤ ਵਧ ਕੇ ਦੋ ਰੁਪਏ ਹੋ ਗਈ। ਉਪਭੋਗਤਾ ਚਾਰ ਇਕਾਈਆਂ ਦੀ ਮੰਗ ਕਰਨ ਦਾ ਇੱਛੁਕ ਹੈ। ਜੇਕਰ ਵਸਤੂ ਦੀ ਕੀਮਤ ਉਹਨੂੰ ਤਿੰਨ ਰੁਪਏ ਮਿਲੂਗੀ ਤਾਂ ਉਹ ਤਿੰਨ ਇਕਾਈਆਂ ਹੀ ਖਰੀਦੇਗਾ। ਜੇ ਚਾਰ ਕੀਮਤ ਹੋਈ ਤਾਂ ਉਹ ਦੋ ਇਕਾਈਆਂ ਖਰੀਦੇਗਾ। ਇਹ ਇੱਛਾ ਜ਼ਾਹਿਰ ਕਰ ਰਿਹਾ ਹੋ। ਜੇਕਰ ਪੰਜ ਇਕਾਈਆਂ ਦੀ ਮੰਗ, ਪੰਜ ਕੀਮਤ ਹੋਈ ਤਾਂ ਇੱਕ ਇਕਾਈ ਦੀ ਮੰਗ ਕਰੇਗਾ। ਹੁਣ ਇੱਥੇ ਧਿਆਨ ਰਹੇ ਕਿ ਉਪਭੋਗਤਾ ਵਸਤੂਆਂ ਨੂੰ ਖਰੀਦਣਾ ਚਾਹੁੰਦਾ ਹੈ, ਉਹਦੇ ਲਈ ਇੱਛੁਕ ਹੈ। ਵੱਖ-ਵੱਖ ਕੀਮਤਾਂ, ਵੱਖ-ਵੱਖ ਮਾਤਰਾਵਾਂ ਦੀ ਇੱਛਾ ਉਹਨੇ ਜ਼ਾਹਿਰ ਕੀਤੀ ਹੈ ਔਰ ਇਹਨਾਂ ਨੂੰ ਖਰੀਦਣ ਦੇ ਯੋਗ ਹੈ, ਯਾਨੀ ਕਿ ਉਹਦੇ ਕੋਲ ਉਪਲਬਧ ਹਨ। ਤਾਂ ਇਸ ਕਰਕੇ ਮੰਗ ਦਾ ਅਰਥ ਕਲੀਅਰ ਹੋ ਗਿਆ ਹੋ ਗਿਆ ਹੋਵੇਗਾ ਤੁਹਾਨੂੰ। ਮੰਗ ਕਿਸੇ ਵਸਤੂ ਦੀਆਂ ਉਹ ਮਾਤਰਾਵਾਂ ਹਨ ਜਿਨ੍ਹਾਂ ਨੂੰ ਇੱਕ ਉਪਭੋਗਤਾ ਬਾਕੀ ਗੱਲਾਂ ਸਮਾਨ ਰਹਿਣ ਤੇ ਵਸਤੂ ਦੀ ਹਰ ਇੱਕ ਸੰਭਵ ਕੀਮਤ ਤੇ ਨਿਸ਼ਚਿਤ ਸਮੇਂ ਵਿੱਚ ਖਰੀਦਣ ਲਈ ਇੱਛੁਕ ਅਤੇ ਯੋਗ ਹੈ। ਹੁਣ ਜਦੋਂ ਆਪਾਂ ਮੰਗ ਦਾ ਅਰਥ ਕਰ ਲੈਂਦੇ ਆ, ਤਾਂ ਇਸ ਦਾ ਜਿਹੜਾ ਨੈਕਸਟ ਪਾਰਟ ਹੈ ਉਹ ਹੈ ਮੰਗੀ ਗਈ ਮਾਤਰਾ, ਕੁਆਂਟੀਟੀ ਡਿਮਾਂਡਡ। ਉੱਥੇ ਉਪਭੋਗਤਾ ਯੋਗ ਸੀ ਤੇ ਇੱਛੁਕ ਸੀ, ਵੱਖ-ਵੱਖ ਕੀਮਤਾਂ ਤੇ ਖਰੀਦਣਾ ਚਾਹੁੰਦਾ ਸੀ। ਇੱਥੇ ਕੀ ਹੈ ਕਿ ਉਪਭੋਗਤਾ ਇੱਕ ਖਾਸ ਕੀਮਤ ਤੇ ਵਸਤੂ ਦੀ ਮਾਤਰਾ ਨੂੰ ਖਰੀਦ ਲੈਂਦਾ ਹੈ। ਤਾਂ ਕਿਸੇ ਵਸਤੂ ਦੀ ਮੰਗੀ ਗਈ ਮਾਤਰਾ ਤੋਂ ਭਾਵ ਉਸ ਵਿਸ਼ੇਸ਼ ਮਾਤਰਾ ਤੋਂ ਹੈ, ਉਸ ਵਿਸ਼ੇਸ਼ ਮਾਤਰਾ ਤੋਂ ਹੈ ਜੋ ਕਿਸੇ ਉਪਭੋਗਤਾ ਦੁਆਰਾ ਵਿਸ਼ੇਸ਼ ਕੀਮਤ ਵਿਸ਼ੇਸ਼ ਮਾਤਰਾ, ਵਿਸ਼ੇਸ਼ ਕੀਮਤ ਅਤੇ ਨਿਸ਼ਚਿਤ ਸਮੇਂ, ਇਹ ਗੱਲਾਂ ਯਾਦ ਰੱਖਣੀਆਂ। ਕਿਸੇ ਵਸਤੂ ਦੀ ਮੰਗੀ ਗਈ ਮਾਤਰਾ ਤੋਂ ਭਾਵ ਵਸਤੂ ਦੀ ਉਸ ਵਿਸ਼ੇਸ਼ ਮਾਤਰਾ ਤੋਂ ਹੈ ਜੋ ਕਿਸੇ ਉਪਭੋਗਤਾ ਦੁਆਰਾ ਇੱਕ ਵਿਸ਼ੇਸ਼ ਕੀਮਤ ਤੇ ਨਿਸ਼ਚਿਤ ਸਮੇਂ ਦੌਰਾਨ ਖਰੀਦੀ ਜਾਂਦੀ ਹੈ। ਹੁਣ ਐਗਜ਼ਾਮਪਲ ਤੁਸੀਂ ਦੇਖ ਰਹੇ ਹੋ, ਇੱਕ ਹੀ ਕੀਮਤ ਦਿੱਤੀ ਹੋਈ ਹੈ। ਜਦੋਂ ਉਪਭੋਗਤਾ ਬਾਜ਼ਾਰ 'ਚ ਜਾਂਦਾ ਹੈ, ਦੁਕਾਨਦਾਰ ਕੋਲ ਜਾਂਦਾ ਹੈ, ਉਹ ਪੁੱਛਦਾ ਹੈ ਕਿ ਇਹ ਵਸਤੂ ਕਿੰਨੇ ਦੀ ਹੈ। ਉਹ ਕਹਿੰਦਾ ਚਾਰ ਰੁਪਏ ਦੀ। ਉਪਭੋਗਤਾ ਇੱਛੁਕ ਤਾਂ ਹੈਗਾ ਹੀ ਸੀਗਾ, ਯੋਗਤਾ ਵੀ ਸੀਗੀ ਉਹਦੇ ਕੋਲ, ਧਨ ਸੀ। ਉਹ ਕਹਿੰਦਾ ਦੋ ਇਕਾਈਆਂ ਦੇ ਦਿਓ। ਤਾਂ ਉਪਭੋਗਤਾ ਨੇ ਜਦੋਂ ਵਸਤੂ ਦੀ ਕੀਮਤ ਚਾਰ ਹੈ ਤਾਂ ਦੋ ਵਸਤੂਆਂ ਦੀ ਮੰਗ ਕੀਤੀ ਹੈ। ਇਸ ਨੂੰ ਮੰਗੀ ਗਈ ਮਾਤਰਾ ਕਿਹਾ ਜਾਂਦਾ ਹੈ। ਜਦੋਂ ਆਪਾਂ ਨੂੰ ਮੰਗ ਤੇ ਮੰਗੀ ਗਈ ਮਾਤਰਾ ਵਿੱਚ ਅੰਤਰ ਸਪਸ਼ਟ ਹੋ ਜਾਂਦਾ ਹੈ, ਇਹਨਾਂ ਦਾ ਅਰਥ ਸਪਸ਼ਟ ਹੋ ਜਾਂਦਾ ਹੈ, ਤਾਂ ਇਹਦਾ ਅੰਤਰ ਜਿਹੜਾ ਹੈ, ਡਿਫਰੈਂਸ ਜਿਹੜਾ ਹੈ, ਉਹ ਕਲੀਅਰ ਕਰਨਾ ਬਹੁਤ ਆਸਾਨ ਹੋ ਜਾਏਗਾ। ਹੁਣ ਆਪਾਂ ਇਹਨਾਂ ਦੇ ਅੰਤਰ ਦੀ ਗੱਲ ਕਰੀਏ, ਕਿਉਂਕਿ ਅੰਤਰ ਜਿਹੜਾ ਹੈ ਉਹ ਅਕਸਰ ਐਗਜ਼ਾਮ ਦੇ ਵਿੱਚ ਆ ਜਾਂਦਾ ਹੈ, ਦੋ ਮਾਰਕਸ ਦੇ ਵਿੱਚ ਵੀ ਆ ਸਕਦਾ ਹੈ, ਕਈ ਵਾਰੀ ਚਾਰ ਮਾਰਕਸ ਦੇ ਵਿੱਚ ਵੀ ਆ ਜਾਂਦਾ ਹੈ। ਮੰਗ ਅਤੇ ਮੰਗੀ ਗਈ ਮਾਤਰਾ ਵਿੱਚ ਅੰਤਰ, difference between demand and quantity demanded। ਆਪਾਂ ਇਹਨੂੰ ਪੜ੍ਹ ਕੇ ਆਏ ਹਾਂ ਪਿੱਛੇ ਤਾਂ ਆਪਾਂ ਇਸ ਨੂੰ ਬੜੇ ਹੀ ਸਿੰਪਲ ਜਿਹੇ ਅਰਥਾਂ ਵਿੱਚ ਵੀ ਕਹਿ ਸਕਦੇ ਹਾਂ। ਜੇ ਤੁਸੀਂ ਮੋਟੇ ਤੌਰ ਤੇ ਇਹਨੂੰ ਦੇਖੋਗੇ ਤਾਂ ਮੰਗ ਜਿਹੜੀ ਹੈ ਉਹ ਵੱਖ-ਵੱਖ ਕੀਮਤਾਂ ਤੇ ਕੀਤੀ ਜਾਵੇਗੀ, ਜਦ ਕਿ ਜਿਹੜੀ ਮੰਗੀ ਗਈ ਮਾਤਰਾ ਹੈ ਇੱਕ ਖਾਸ ਕੀਮਤ ਤੇ ਕੀਤੀ ਜਾਂਦੀ ਹੈ। ਇਹ ਇਹਨਾਂ ਦਾ ਮੇਨ ਮੁੱਖ ਅੰਤਰ ਹੈ। ਤਾਂ ਇੱਥੇ ਆਪਾਂ ਇਹਨੂੰ ਡਿਜ਼ਾਈਨ ਕੀਤਾ ਹੈ। ਮੰਗ ਕਿਸੇ ਵਸਤੂ ਦੀਆਂ ਉਹ ਮਾਤਰਾਵਾਂ ਹਨ ਜਿਨ੍ਹਾਂ ਨੂੰ ਇੱਕ ਉਪਭੋਗਤਾ ਬਾਕੀ ਗੱਲਾਂ ਸਮਾਨ ਰਹਿਣ ਤੇ ਵਸਤੂ ਦੀ ਹਰੇਕ ਸੰਭਵ ਕੀਮਤ ਤੇ ਹਰੇਕ ਸੰਭਵ ਕੀਮਤ ਤੇ ਇੱਕ ਨਿਸ਼ਚਿਤ ਸਮੇਂ ਵਿੱਚ ਖਰੀਦਣ ਲਈ ਇੱਛੁਕ ਅਤੇ ਯੋਗ ਹੈ, ਇੱਛੁਕ ਅਤੇ ਯੋਗ ਹੈ। ਅਤੇ ਕਿਸੇ ਵਸਤੂ ਦੀ ਮੰਗੀ ਗਈ ਮਾਤਰਾ ਤੋਂ ਭਾਵ ਵਸਤੂ ਦੀ ਉਸ ਵਿਸ਼ੇਸ਼ ਮਾਤਰਾ ਤੋਂ ਹੈ ਜੋ ਕਿਸੇ ਉਪਭੋਗਤਾ ਦੁਆਰਾ ਇੱਕ ਵਿਸ਼ੇਸ਼ ਕੀਮਤ ਤੇ, ਇੱਥੇ ਗੱਲ ਹੈ ਵਿਸ਼ੇਸ਼ ਕੀਮਤ ਦੀ, ਨਿਸ਼ਚਿਤ ਸਮੇਂ ਦੌਰਾਨ ਖਰੀਦੀ ਜਾਂਦੀ ਹੈ। ਇਹ ਹੈ। ਤੋ ਮੰਗ ਤੇ ਮੰਗੀ ਗਈ ਮਾਤਰਾ ਵਿੱਚ ਮੁੱਖ ਅੰਤਰ ਕੀ ਹੈ? ਮੰਗ ਵੱਖ-ਵੱਖ ਕੀਮਤਾਂ ਤੇ ਜਾਂ ਹਰੇਕ ਸੰਭਵ ਕੀਮਤ ਤੇ ਇੱਕ ਨਿਸ਼ਚਿਤ ਸਮੇਂ ਦੇ ਵਿੱਚ ਕੋਈ ਉਪਭੋਗਤਾ ਉਸ ਨੂੰ ਖਰੀਦਣ ਦਾ ਇੱਛੁਕ ਤੇ ਯੋਗ ਹੁੰਦਾ ਹੈ, ਜਦ ਕਿ ਮੰਗ ਜਿਹੜੀ ਮਾਤਰਾ ਹੈ ਉਹ ਕਿਸੇ ਖਾਸ ਕੀਮਤ ਤੇ ਖਾਸ ਸਮ- ਦਿੱਤੇ ਹੋਏ ਸਮੇਂ ਵਿੱਚ ਖਾਸ ਮਾਤਰਾ ਖਰੀਦੀ ਜਾਂਦੀ ਹੈ ਜਾਂ ਖਰੀਦ ਲਈ ਜਾਂਦੀ ਹੈ। ਉਸ ਨੂੰ ਕਹਿੰਦੇ ਮੰਗ ਤੇ ਮੰਗੀ ਗਈ ਮਾਤਰਾ। ਤਾਂ ਅਕਸਰ ਬੱਚੇ ਇਹਦੇ ਵਿੱਚ ਕਨਫਿਊਜ਼ ਹੋ ਜਾਂਦੇ ਹੈ। ਤਾਂ ਉਮੀਦ ਹੈ ਤੁਹਾਨੂੰ ਇਹ ਸਮਝ ਆ ਗਿਆ ਹੋਵੇਗਾ ਮੰਗ ਤੇ ਮੰਗੀ ਗਈ ਮਾਤਰਾ ਵਿੱਚ ਕੀ ਅੰਤਰ ਹੈ। ਹੁਣ ਆਪਾਂ ਗੱਲ ਕਰਦੇ ਹਾਂ ਅਗਲੇ ਟੌਪਿਕ ਦੀ। ਮੰਗ ਤੇ ਮੰਗੀ ਗਈ ਮਾਤਰਾ, ਇੱਛਾ ਤੇ ਲੋੜ, ਇਹਨਾਂ ਗੱਲਾਂ ਦੀ ਜਾਣਕਾਰੀ ਹੋਣ ਤੋਂ ਬਾਅਦ ਆਪਾਂ ਹੁਣ ਗੱਲ ਕਰਾਂਗੇ ਮੰਗ ਸੂਚੀ ਦੀ, demand schedule. ਇਸ ਲੈਸਨ ਦਾ ਅਗਲਾ ਟੌਪਿਕ ਹੁੰਦਾ ਹੈ। ਇਸ ਨੂੰ ਮੰਗ ਅਨੁਸੂਚੀ ਵੀ ਕਹਿ ਸਕਦੇ ਹਾਂ ਆਪਾਂ, ਇਸ ਨੂੰ ਮੰਗ ਤਾਲਿਕਾ ਵੀ ਕਹਿ ਸਕਦੇ ਹਾਂ। ਤਾਂ ਮੰਗ ਸੂਚੀ ਉਹ ਤਾਲਿਕਾ ਹੈ ਜੋ ਬਾਕੀ ਗੱਲਾਂ ਸਮਾਨ ਰਹਿਣ ਤੇ, ਬਾਕੀ ਗੱਲਾਂ ਸਮਾਨ ਰਹਿਣ ਦੇ ਮਤਲਬ ਉਹੀ ਆਮਦਨ, ਮੌਸਮ, ਰੁਚੀ, ਧਨ ਆਦਿ, ਤੇ ਕਿਸੇ ਵਸਤੂ ਦੀਆਂ ਵੱਖ-ਵੱਖ ਕੀਮਤਾਂ ਤੇ ਖਰੀਦੀ ਗਈਆਂ ਮਾਤਰਾਵਾਂ ਨੂੰ ਪ੍ਰਗਟ ਕਰਦੀ ਹੈ। ਯਾਨੀ ਕਿ ਮੰਗ ਸੂਚੀ ਉਹ ਤਾਲਿਕਾ ਹੁੰਦੀ ਹੈ ਜੋ ਸਾਨੂੰ ਇੱਕ ਸੰਬੰਧ ਪ੍ਰਗਟ ਕਰਕੇ ਦਿੰਦੀ ਹੈ, ਕਿਸ ਕਿਸ ਦੇ ਵਿੱਚ, ਕੀਮਤ ਅਤੇ ਖਰੀਦੀ ਗਈ ਮਾਤਰਾ ਦੇ ਵਿੱਚ। ਇਸ ਕਰਕੇ ਇੱਥੇ ਆਪਾਂ ਦੂਸਰੇ ਸ਼ਬਦਾਂ ਵਿੱਚ ਵੀ ਲਿਖਿਆ ਹੈ, ਉਹ ਸੂਚੀ ਜਿਸ ਵਿੱਚ ਕੀਮਤ ਅਤੇ ਖਰੀਦੀ ਗਈ ਮਾਤਰਾ ਦੇ ਸੰਬੰਧਾਂ ਨੂੰ ਪ੍ਰਗਟ ਕੀਤਾ ਜਾਂਦਾ ਹੈ, ਮੰਗ ਸੂਚੀ ਅਖਵਾਉਂਦੀ ਹੈ। ਉਹ ਸੂਚੀ ਜਿਸ ਵਿੱਚ ਕੀਮਤ ਅਤੇ ਖਰੀਦੀ ਗਈ ਮਾਤਰਾ ਦੇ ਵਿੱਚ ਸੰਬੰਧ ਪ੍ਰਗਟ ਕੀਤਾ ਜਾਂਦਾ ਹੈ, ਉਸ ਨੂੰ ਮੰਗ ਸੂਚੀ ਕਿਹਾ ਜਾਂਦਾ ਹੈ। ਦੋ ਮਾਰਕਸ ਦੇ ਵਿੱਚ ਅਗੇਨ ਇਹ ਕੁਐਸਚਨ ਪੁੱਛਿਆ ਜਾਂਦਾ ਹੈ। ਇਸੇ ਤਰੀਕੇ ਨਾਲ ਜੇਕਰ ਆਪਾਂ ਅੱਗੇ ਵਧੀਏ ਤਾਂ ਆਪਣੇ ਕੋਲ ਦੂਜਾ ਕੁਐਸਚਨ ਬਣ ਜਾਂਦਾ ਹੈ, ਮੰਗ ਸੂਚੀ ਕਿੰਨੇ ਤਰ੍ਹਾਂ ਦੀ ਹੁੰਦੀ ਹੈ? ਤਾਂ ਮੰਗ ਸੂਚੀ ਸਾਫ਼ ਸ਼ਬਦਾਂ ਵਿੱਚ ਇੱਥੇ ਲਿਖਿਆ ਹੈ, ਦੋ ਤਰ੍ਹਾਂ ਦੀ ਹੁੰਦੀ ਹੈ। ਇੱਕ ਵਿਅਕਤੀਗਤ ਮੰਗ ਸੂਚੀ, ਵਿਅਕਤੀਗਤ ਮੰਗ ਸੂਚੀ, ਇੰਡੀਵਿਜੂਅਲ demand schedule. ਦੂਜੀ ਬਾਜ਼ਾਰ ਮੰਗ ਸੂਚੀ, ਮਾਰਕੀਟ demand schedule. ਇਸ ਤਰ੍ਹਾਂ ਨਾਲ ਆਪਾਂ ਹੁਣ ਇਹਨਾਂ ਦੀ ਇੱਕ ਇੱਕ ਕਰਕੇ ਵਿਆਖਿਆ ਕਰਦੇ ਹਾਂ, ਸਮਝਦੇ ਹਾਂ ਇਹਨਾਂ ਨੂੰ। ਵਿਅਕਤੀਗਤ ਮੰਗ ਸੂਚੀ। ਵਿਅਕਤੀਗਤ ਮੰਗ ਸੂਚੀ ਉਹ ਤਾਲਿਕਾ ਹੈ ਜੋ ਮੰਗ ਦੇ ਦੂਜੇ ਤੱਤਾਂ ਦੇ ਸਥਿਰ ਰਹਿਣ ਤੇ ਇੱਕ ਵਿਅਕਤੀ ਦੁਆਰਾ, ਇੱਥੇ ਆਪਾਂ ਇੱਕ ਉਪਭੋਗਤਾ ਵੀ ਲਿਖ ਸਕਦੇ ਹਾਂ, ਇੱਕ ਉਪਭੋਗਤਾ ਦੁਆਰਾ ਇੱਕ ਨਿਸ਼ਚਿਤ ਸਮੇਂ ਦੌਰਾਨ ਵਸਤੂ ਦੀਆਂ ਵੱਖ-ਵੱਖ ਕੀਮਤਾਂ ਤੇ ਵਸਤੂ ਦੀ ਮੰਗੀ ਗਈ ਮਾਤਰਾਵਾਂ ਦੇ ਸੰਬੰਧ ਨੂੰ ਪ੍ਰਗਟ ਕਰਦੀ ਹੈ। ਜਾਂ ਆਪਾਂ ਸਿੰਪਲ ਔਰ ਸਧਾਰਨ ਕਹਿ ਸਕਦੇ ਹਾਂ, ਵਿਅਕਤੀਗਤ ਮੰਗ ਸੂਚੀ ਉਹ ਸੂਚੀ ਹੁੰਦੀ ਹੈ ਜੋ ਕਿਸੇ ਇੱਕ ਉਪਭੋਗਤਾ ਦੁਆਰਾ ਵਸਤੂ ਦੀ ਵੱਖ-ਵੱਖ ਕੀਮਤਾਂ ਤੇ ਦਿੱਤੇ ਹੋਏ ਸਮੇਂ ਦੇ ਵਿੱਚ ਜਾਂ ਇੱਕ ਨਿਸ਼ਚਿਤ ਸਮੇਂ ਵਿੱਚ ਵੱਖ-ਵੱਖ ਮਾਤਰਾਵਾਂ ਦੇ ਸੰਬੰਧ ਨੂੰ ਪ੍ਰਗਟ ਕਰਦੀ ਹੈ। ਹੁਣ ਇੱਥੇ ਇਹਦੀ ਇੱਕ ਐਗਜ਼ਾਮਪਲ ਹੈ ਵਿਅਕਤੀਗਤ ਮੰਗ ਸੂਚੀ ਦੀ। ਜਦੋਂ ਕੀਮਤ ਇੱਕ ਹੈ, ਪੰਜ ਇਕਾਈਆਂ ਦੀ ਮੰਗ ਕੀਤੀ ਜਾਂਦੀ ਹੈ, ਦੋ ਤੇ ਚਾਰ, ਤਿੰਨ ਤੇ ਤਿੰਨ, ਚਾਰ ਤੇ ਦੋ, ਪੰਜ ਤੇ ਇੱਕ।
ਇੱਥੇ ਤੁਸੀਂ ਦੇਖ ਰਹੇ ਹੋ ਕਿ ਕੀਮਤ ਵਧ ਰਹੀ ਹੈ, ਮੰਗ ਘਟ ਰਹੀ ਹੈ, ਤਾਂ ਕੀਮਤ ਅਤੇ ਮੰਗ ਵਿੱਚ ਉਲਟਾ ਸੰਬੰਧ ਪਾਇਆ ਜਾਂਦਾ ਹੈ, ਇਨਵਰਸ ਰਿਲੇਸ਼ਨ ਪਾਇਆ ਜਾਂਦਾ ਹੈ। ਇਹ ਵੀ ਇੱਕ ਮਾਰਕਸ ਦਾ ਕੁਐਸਚਨ ਜਿਹੜਾ ਹੈ ਉਹ ਆਂਦਾ ਹੈ ਕਈ ਵਾਰੀ ਕਿ ਵਸਤੂ ਦੀ ਕੀਮਤ ਅਤੇ ਮੰਗ ਦੇ ਵਿੱਚ ਕਿਸ ਤਰ੍ਹਾਂ ਦਾ ਸੰਬੰਧ ਹੁੰਦਾ ਹੈ, ਤਾਂ ਤੁਸੀਂ ਕਹਿ ਸਕਦੇ ਹੋ ਉਲਟਾ ਸੰਬੰਧ ਹੁੰਦਾ ਹੈ, ਉਲਟਾ, ਜਾਂ ਆਪਾਂ ਕਹਿ ਸਕਦੇ ਹਾਂ ਇਨਵਰਸ ਰਿਲੇਸ਼ਨ ਹੁੰਦਾ ਹੈ। ਤਾਂ ਇਹ ਹੈ ਵਿਅਕਤੀਗਤ ਮੰਗ ਸੂਚੀ। ਹੁਣ ਨੈਕਸਟ ਹੈ, ਵਿਅਕਤੀਗਤ ਮੰਗ ਸੂਚੀ ਨੂੰ ਪੜਨ ਤੋਂ ਬਾਅਦ ਉਹ ਹੈ ਆਪਣੀ ਬਾਜ਼ਾਰ ਮੰਗ ਸੂਚੀ, ਮਾਰਕੀਟ demand schedule. ਆਪਾਂ ਨੂੰ ਪਤਾ ਹੈ ਕਿ ਕਿਸੇ ਵੀ ਵਸਤੂ ਦੇ ਕਿਸ- ਸਾਰੇ ਬਾਜ਼ਾਰ ਵਿੱਚ ਬਹੁਤ ਸਾਰੇ ਖਰੀਦਦਾਰ ਹੁੰਦੇ ਹਨ। ਜਿਸ ਸੂਚੀ ਰਾਹੀਂ ਇੱਕ ਸਮੇਂ ਮਿਆਦ ਦੇ ਦੌਰਾਨ ਵੱਖ-ਵੱਖ ਕੀਮਤਾਂ ਤੇ ਕਿਸੇ ਵਸਤੂ ਦੀ ਬਾਜ਼ਾਰ ਵਿੱਚ ਸਭ ਖਰੀਦਦਾਰਾਂ ਦੁਆਰਾ ਕੁੱਲ ਮੰਗ ਨੂੰ ਪ੍ਰਗਟ ਕੀਤਾ ਜਾਂਦਾ ਹੈ, ਉਸ ਨੂੰ ਬਾਜ਼ਾਰ ਮੰਗ ਸੂਚੀ ਕਿਹਾ ਜਾਂਦਾ ਹੈ। ਜਾਂ ਆਪਾਂ ਕਹਿ ਸਕਦੇ ਹਾਂ ਕਿ ਬਾਜ਼ਾਰ ਮੰਗ ਸੂਚੀ ਉਹ ਤਾਲਿਕਾ ਹੁੰਦੀ ਹੈ ਜੋ ਬਾਜ਼ਾਰ ਵਿੱਚ ਸਾਰੇ ਉਪਭੋਗਤਾ ਦੁਆਰਾ ਇੱਕ ਦਿੱਤੇ ਹੋਏ ਸਮੇਂ ਵਿੱਚ ਵੱਖ-ਵੱਖ ਕੀਮਤਾਂ ਤੇ ਕੀਤੀ ਗਈ ਕੁੱਲ ਮੰਗ ਨੂੰ ਪ੍ਰਗਟ ਕਰਦੀ ਹੈ। ਐਗਜ਼ਾਮਪਲ ਦੇਖੋ, ਵਸਤੂ ਦੀ ਕੀਮਤ ਇੱਕ ਰੁਪਏ ਹੈ। ਇਹ ਕੋਈ ਵਿਅਕਤੀ ਹੈ, ਉਹ ਚਾਰ ਇਕਾਈਆਂ ਦੀ ਮੰਗ ਕਰਦਾ ਹੈ ਇੱਕ ਰੁਪਏ ਕੀਮਤ ਤੇ। B ਕੋਈ ਵਿਅਕਤੀ ਹੈ, ਪੰਜ ਇਕਾਈਆਂ ਦੀ ਮੰਗ ਕਰਦਾ ਹੈ, ਤਾਂ ਬਾਜ਼ਾਰ ਵਿੱਚ ਉਸ ਦੀ ਮੰਗ ਚਾਰ ਜਮਾ ਪੰਜ, ਯਾਨੀ ਕਿ ਚਾਰ ਪੰਜ ਨੌਂ ਹੋ ਜਾਂਦੀ ਹੈ। ਜਦੋਂ ਪ੍ਰਾਈਸ ਵੱਧ ਕੇ ਦੋ ਰੁਪਏ ਹੋ ਜਾਏ, A ਇੱਛਾ ਜ਼ਾਹਿਰ ਕਰਦਾ ਹੈ ਤਿੰਨ ਇਕਾਈਆਂ ਦੀ, B ਕਰਦਾ ਹੈ ਚਾਰ ਦੀ, ਤਾਂ ਇਸ ਤਰ੍ਹਾਂ ਨਾਲ ਬਾਜ਼ਾਰ ਮੰਗ ਜਿਹੜੀ ਹੈ, A ਔਰ B ਦੀ ਮੰਗ ਨੂੰ ਜੋੜ ਦਿੱਤਾ ਜਾਵੇ, ਜਿਵੇਂ ਇੱਥੇ ਦਿਖਾਇਆ ਹੈ A B, ਤਾਂ ਤਿੰਨ ਚਾਰ ਸੱਤ ਹੋ ਜਾਂਦੀ ਹੈ। ਜੇਕਰ ਕੀਮਤ ਵੱਧ ਕੇ ਤਿੰਨ ਰੁਪਏ ਹੋ ਜਾਏ, A ਦੋ ਇਕਾਈਆਂ ਦੀ ਮੰਗ ਕਰ ਰਿਹਾ ਹੈ, B ਜਿਹੜਾ ਹੈ ਤਿੰਨ ਇਕਾਈਆਂ ਦੀ ਮੰਗ ਕਰ ਰਿਹਾ ਹੈ, ਤਾਂ ਬਾਜ਼ਾਰ ਮੰਗ ਦੋ ਤਿੰਨ ਪੰਜ ਹੋ ਜਾਂਦੀ ਹੈ। ਚਾਰ ਰੁਪਏ ਕੀਮਤ ਹੋਣ ਤੇ A ਇੱਕ ਵਿਅਕਤੀ ਇੱਕ ਚੀਜ਼ ਦੀ ਮੰਗ ਕਰਦਾ ਹੈ, B ਦੋ ਦੀ ਕਰਦਾ ਹੈ, A ਬਾਜ਼ਾਰ ਵਿੱਚ ਇੱਕ ਦੋ। ਇੱਥੇ ਮੰਨ ਲਓ C ਵੀ ਹੁੰਦਾ, ਸਪੋਜ਼ that C ਮੰਨ ਲਓ ਇੱਕ ਰੁਪਏ ਦੇ ਮੰਗ ਕਰਦਾ ਛੇ ਇਕਾਈਆਂ ਦੀ, ਤਾਂ ਬਾਜ਼ਾਰ ਮੰਗ ਕਿਵੇਂ ਕੈਲਕੂਲੇਟ ਕਰ ਸਕਦੇ ਸੀ ਆਪਾਂ? ਫਿਰ ਆਪਣੀ ਬਾਜ਼ਾਰ ਮੰਗ ਕੀ ਹੁੰਦੀ? A B C ਦੀ ਮੰਗ, ਯਾਨੀ ਕਿ ਚਾਰ ਪੰਜ ਛੇ, ਪੰਦਰਾਂ ਇਕਾਈਆਂ ਆ ਜਾਂਦੀਆਂ। ਜੇਕਰ ਕੀਮਤ ਦੋ ਰੁਪਏ ਹੋ ਜਾਏ ਤਾਂ C ਪੰਜ ਇਕਾਈਆਂ ਦੀ ਮੰਗ ਕਰਦਾ, ਤਾਂ ਇੱਥੇ ਕਿਵੇਂ ਆ ਜਾਂਦਾ? ਤਿੰਨ ਚਾਰ ਪੰਜ, ਬਾਰਾਂ ਇਕਾਈਆਂ ਦੀ ਮੰਗ ਆ ਜਾਂਦੀ ਬਾਜ਼ਾਰ ਦੇ ਵਿੱਚ। ਇਸੇ ਤਰ੍ਹਾਂ ਚਾਰ ਔਰ ਤਿੰਨ ਹੁੰਦੇ ਤਾਂ ਕੀ ਹੋ ਜਾਂਦੀ? ਦੋ ਤਿੰਨ ਚਾਰ, ਨੌਂ। ਬਾਜ਼ਾਰ ਮੰਗ ਚਾਰ ਤੇ ਕਿੰਨੀ ਹੋ ਜਾਂਦੀ? ਇੱਕ ਦੋ ਤਿੰਨ, ਛੇ। ਇਸ ਤਰ੍ਹਾਂ ਨਾਲ ਤੁਸੀਂ ਬਾਜ਼ਾਰ ਮੰਗ ਕੈਲਕੂਲੇਟ ਕਰ ਸਕਦੇ ਹੋ। ਤਾਂ ਇਹ ਸੀ ਬਾਜ਼ਾਰ ਮੰਗ ਸੂਚੀ। ਇਸ ਦੇ ਬੇਸ ਤੇ ਚਾਰ ਨੰਬਰ ਦਾ ਨੂਮੈਰੀਕਲ ਆ ਜਾਂਦਾ ਹੈ। ਬਾਜ਼ਾਰ ਮੰਗ ਪਤਾ ਕਰੋ, A ਦੀ ਮੰਗ, B ਦੀ ਮੰਗ, C ਦੀ ਮੰਗ ਦਿੱਤੀ ਹੈ, D ਦੀ ਦਿੱਤੀ ਹੈ, ਸਾਰਿਆਂ ਨੂੰ ਜੋੜ ਦਿਓ, A B C D। ਜੇਕਰ ਬਾਜ਼ਾਰ ਮੰਗ ਦਿੱਤੀ ਹੈ, ਦੋਵਾਂ ਦੀ ਮੰਗ ਦਿੱਤੀ ਹੋਏ, C ਦੀ ਕੱਢਣੀ ਹੋਏ, ਬਾਜ਼ਾਰ ਮੰਗ ਵਿੱਚੋਂ ਦੋਨਾਂ ਦੀ ਮੰਗ ਜੋੜ ਕੇ ਮਾਈਨਸ ਕਰ ਸਕਦੇ ਹੋ, ਉਹ ਵੀ ਕੁਐਸਚਨ ਆ ਜਾਂਦਾ ਹੈ। ਤੋ ਇਹ ਹੈ ਬਾਜ਼ਾਰ ਮੰਗ ਸੂਚੀ। ਤਾਂ ਬਾਜ਼ਾਰ ਮੰਗ ਸੂਚੀ ਪੜਨ ਤੋਂ ਬਾਅਦ ਹੁਣ ਨੈਕਸਟ ਜਿਹੜਾ ਟੌਪਿਕ ਹੈ, ਉਹ ਹੈ demand Curve, ਮੰਗ ਵਕਰ, demand Curve. ਮੰਗ ਸੂਚੀ ਨੂੰ ਰੇਖਾ ਚਿੱਤਰ ਰਾਹੀਂ ਪ੍ਰਗਟ ਕਰਨਾ ਹੀ ਮੰਗ ਵਕਰ ਅਖਵਾਉਂਦਾ ਹੈ। Graphical representation of demand schedule is called demand curve. ਜੇਕਰ ਤੁਸੀਂ ਨਾਲ ਨਾਲ ਨੋਟਸ ਬਣਾਉਣੇ ਹੋਣ ਤਾਂ ਤੁਸੀਂ ਇਸ ਦਾ ਸਕਰੀਨਸ਼ਾਟ ਲੈ ਸਕਦੇ ਹੋ। ਜੋ ਵੀ ਮੀਨਿੰਗ, ਜੋ ਵੀ ਇੱਥੇ ਬਣ ਸਕਦਾ ਸੀ ਮਟੀਰੀਅਲ, ਉਹ ਅਸੀਂ ਇੱਥੇ ਲਿਖਿਆ ਹੈ, ਡਿਸਕਸ ਕੀਤਾ ਹੈ। ਮੰਗ ਵਕਰ ਕਿਸੇ ਵਸਤੂ ਦੀ ਵੱਖ-ਵੱਖ ਕੀਮਤਾਂ ਤੇ ਮੰਗੀ ਗਈ ਮਾਤਰਾਵਾਂ ਦੇ ਸੰਬੰਧ ਨੂੰ ਪ੍ਰਗਟ ਕਰਦਾ ਹੈ। ਮੰਗ ਵਕਰ ਕੀ ਹੈ? ਜੇਕਰ ਆ ਜਾਏ, ਮੰਗ ਵਕਰ ਤੋਂ ਤੁਹਾਡਾ ਕੀ ਭਾਵ ਹੈ, ਤਾਂ ਤੁਸੀਂ ਇਹ ਵਾਲਾ ਜਿਹੜਾ ਮੀਨਿੰਗ ਹੈ ਉਹ ਲਿਖ ਸਕਦੇ ਹੋ। ਮੰਗ ਵਕਰ ਕੀ ਹੈ, ਜੇਕਰ ਆ ਜਾਏ ਬਾਈ ਚਾਂਸ, ਤਾਂ ਤੁਸੀਂ ਲਿਖੋਗੇ, ਮੰਗ ਵਕਰ ਕਿਸੇ ਵਸਤੂ ਦੀਆਂ ਵੱਖ-ਵੱਖ ਕੀਮਤਾਂ ਤੇ ਮੰਗੀ ਗਈਆਂ ਮਾਤਰਾਵਾਂ ਦੇ ਸੰਬੰਧ ਨੂੰ ਪ੍ਰਗਟ ਕਰਦਾ ਹੈ। ਆਮ ਤੌਰ ਤੇ ਕੀਮਤ ਅਤੇ ਮੰਗ ਵਿੱਚ, ਕੀਮਤ ਅਤੇ ਮੰਗ ਵਿੱਚ ਇਨਵਰਸ ਰਿਲੇਸ਼ਨ ਹੁੰਦਾ ਹੈ, ਨੈਗੇਟਿਵ ਰਿਲੇਸ਼ਨ ਹੁੰਦਾ ਹੈ, ਉਲਟਾ ਸੰਬੰਧ ਹੁੰਦਾ ਹੈ। ਇਸ ਕਰਕੇ ਆ ਮੰਗ ਵਕਰ ਦੀ ਜਿਹੜੀ ਢਲਾਨ ਹੈ, ਇਹ ਰਿਣਾਤਮਕ ਹੁੰਦੀ ਹੈ। ਲੈਫਟ ਟੂ ਰਾਈਟ, ਖੱਬੇ ਤੋਂ ਸੱਜੇ ਵੱਲ ਝੁਕਿਆ ਹੁੰਦਾ ਹੈ। ਤਾਂ ਮੰਗ ਵਕਰ ਜਿਹੜਾ ਸਧਾਰਨ ਅਵਸਥਾ ਦੀ ਹਾਲਤ ਵਿੱਚ ਖੱਬੇ ਤੋਂ ਸੱਜੇ ਵੱਲ ਝੁਕਿਆ ਹੁੰਦਾ ਹੈ। ਤਾਂ ਇਸ ਤਰ੍ਹਾਂ ਨਾਲ ਤੁਸੀਂ ਇਹਨੂੰ ਦੱਸ ਸਕਦੇ ਸੀਗੇ। ਹੁਣ ਜਿਵੇਂ ਮੰਗ ਸੂਚੀ ਦੋ ਤਰ੍ਹਾਂ ਦੀ ਸੀ, ਉਵੇਂ ਹੀ ਮੰਗ ਵਕਰ ਵੀ ਦੋ ਤਰ੍ਹਾਂ ਦਾ ਹੁੰਦਾ ਹੈ। ਇੱਕ ਹੈ ਵਿਅਕਤੀਗਤ ਮੰਗ ਵਕਰ ਔਰ ਇੱਕ ਹੈ ਬਾਜ਼ਾਰ ਮੰਗ ਵਕਰ। ਜਿਹੜਾ ਵਿਅਕਤੀਗਤ ਮੰਗ ਵਕਰ ਹੈ, ਉਹ ਡਿਸਕਸ ਕਰਦੇ ਹਾਂ। ਇੰਗਲਿਸ਼ 'ਚ ਕਿਹਾ ਜਾਂਦਾ ਹੈ ਇੰਡੀਵਿਜੂਅਲ demand schedule.
ਵਿਅਕਤੀਗਤ ਮੰਗ ਵਕਰ ਉਹ ਵਕਰ ਹੈ ਜੋ ਇੱਕ ਉਪਭੋਗਤਾ ਜਾਂ ਜੋ ਇੱਕ ਨਿਸ਼ਚਿਤ ਮਿਆਦ ਦੇ ਦੌਰਾਨ ਕਿਸੇ ਵਸਤੂ ਦੀਆਂ ਵੱਖ-ਵੱਖ ਕੀਮਤਾਂ ਤੇ ਇੱਕ ਉਪਭੋਗਤਾ ਰਾਹੀਂ ਉਸ ਵਸਤੂ ਦੀਆਂ ਮੰਗੀ ਗਈਆਂ ਮਾਤਰਾਵਾਂ ਨੂੰ ਪ੍ਰਗਟ ਕਰਦਾ ਹੈ। ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਵਿਅਕਤੀਗਤ ਮੰਗ ਸੂਚੀ ਨੂੰ ਇੱਕ ਰੇਖਾ ਚਿੱਤਰ ਦੇ ਰੂਪ ਵਿੱਚ ਪੇਸ਼ ਕਰਨ ਨੂੰ ਵਿਅਕਤੀਗਤ ਮੰਗ ਵਕਰ ਕਿਹਾ ਜਾਂਦਾ ਹੈ। ਜਦੋਂ ਆਪਾਂ ਵਿਅਕਤੀਗਤ ਮੰਗ ਸੂਚੀ ਬਣਾਈ ਸੀ, ਤਾਂ ਆਪਾਂ ਉੱਥੇ ਪ੍ਰਾਈਸ ਲਿਆ ਸੀ ਔਰ ਇੱਕ ਆਪਾਂ ਲਈ ਸੀ ਉੱਥੇ ਮਾਤਰਾ, ਯਾਨੀ ਕਿ ਕੁਆਂਟੀਟੀ। ਇੱਕ, ਦੋ, ਤਿੰਨ, ਚਾਰ, ਪੰਜ, ਪੰਜ, ਚਾਰ, ਤਿੰਨ, ਦੋ, ਇੱਕ। ਆ ਸੀ ਵਿਅਕਤੀਗਤ ਮੰਗ ਸੂਚੀ। ਕੀ ਸੀ? ਵਿਅਕਤੀਗਤ ਮੰਗ ਸੂਚੀ। ਹੁਣ ਵਿਅਕਤੀਗਤ ਮੰਗ ਸੂਚੀ ਨੂੰ ਆਪਾਂ ਇੱਕ ਰੇਖਾ ਚਿੱਤਰ ਦੇ ਰੂਪ 'ਚ ਪੇਸ਼ ਕੀਤਾ ਹੈ। ਜਦੋਂ ਵਸਤੂ ਦੀ ਪ੍ਰਾਈਸ ਇੱਕ ਹੈ, ਪੰਜ ਇਕਾਈਆਂ ਦੀ ਮੰਗ ਕੀਤੀ ਜਾਂਦੀ ਹੈ। ਦੋ ਹੈ ਤਾਂ ਚਾਰ, ਤਿੰਨ ਹੈ ਤਾਂ ਤਿੰਨ, ਚਾਰ ਹੈ ਤਾਂ ਦੋ, ਪੰਜ ਹੈ ਤਾਂ ਇੱਕ। ਜਾਂ ਇਹ ਕਹਿ ਲਓ ਕਿ ਪੰਜ ਰੁਪਏ ਤੇ ਡਿਮਾਂਡ ਇੱਕ ਹੈ, ਚਾਰ ਤੇ ਦੋ ਹੈ, ਤਿੰਨ ਤੇ ਤਿੰਨ ਹੈ, ਦੋ ਤੇ ਚਾਰ ਹੈ, ਇੱਕ ਤੇ ਪੰਜ ਹੈ। ਇਸ ਤਰ੍ਹਾਂ ਨਾਲ ਇਹ ਹੈ ਵਿਅਕਤੀਗਤ ਮੰਗ ਵਕਰ। ਤਾਂ ਵਿਅਕਤੀਗਤ ਮੰਗ ਵਕਰ ਕਿਸੇ ਇੱਕ ਉਪਭੋਗਤਾ ਦੁਆਰਾ ਵਸਤੂ ਦੀ ਵੱਖ-ਵੱਖ ਕੀਮਤਾਂ ਤੇ ਕੀਤੀ ਗਈ ਵੱਖ-ਵੱਖ ਮੰਗ ਦੀ ਮਾਤਰਾਵਾਂ ਨੂੰ ਪ੍ਰਗਟ ਕਰਦਾ ਹੈ। ਹੁਣ ਇਸ ਤੋਂ ਬਾਅਦ ਟੌਪਿਕ ਆਉਂਦਾ ਹੈ ਬਾਜ਼ਾਰ ਮੰਗ ਵਕਰ। ਹੁਣ ਗੱਲ ਕਰਦੇ ਹਾਂ ਬਾਜ਼ਾਰ ਮੰਗ ਵਕਰ ਦੀ, ਮਾਰਕੀਟ demand Curve. ਬਾਜ਼ਾਰ ਮੰਗ ਵਕਰ ਉਹ ਵਕਰ ਹੈ ਜੋ ਕਿਸੇ ਵਸਤੂ ਦੀਆਂ ਵੱਖ-ਵੱਖ ਕੀਮਤਾਂ ਤੇ ਵੱਖ-ਵੱਖ ਕੀਮਤਾਂ ਤੇ ਵੱਖ-ਵੱਖ ਉਪਭੋਗਤਾਵਾਂ ਰਾਹੀਂ ਮੰਗੀਆਂ ਗਈਆਂ ਮਾਤਰਾਵਾਂ ਦੇ ਜੋੜ ਨੂੰ ਪ੍ਰਗਟ ਕਰਦਾ ਹੈ। ਵੱਖ-ਵੱਖ ਉਪਭੋਗਤਾਵਾਂ ਦੁਆਰਾ, ਇੱਥੇ ਉਪਭੋਗਤਾ ਬਹੁਤ ਸਾਰੇ ਨੇ, ਵਾਧੂ ਸਾਰੇ ਨੇ, ਬਹੁਤ ਸਾਰੇ ਨੇ, ਮੰਗੀ ਗਈ ਮਾਤਰਾਵਾਂ ਦੇ ਜੋੜ ਨੂੰ ਪ੍ਰਗਟ ਕਰਦਾ ਹੈ। ਬਾਜ਼ਾਰ ਮੰਗ ਵਕਰ ਵਿਅਕਤੀਗਤ ਮੰਗ ਵਕਰ ਦਾ ਸਮਪੱਧਰ ਹੈ ਜਾਂ ਹੋਰੀਜ਼ੋਨਟਲ ਸਮੀਸ਼ਨ ਹੈ। ਹੋਰੀਜ਼ੋਨਟਲ ਸਮੀਸ਼ਨ ਮਤਲਬ ਉਹਨਾਂ ਦਾ ਸਾਹਮਣੇ ਇੱਕ ਜੋੜ ਬਣ ਜਾਂਦਾ ਹੈ। ਹੁਣ ਇੱਥੇ ਆਪਾਂ ਬਾਜ਼ਾਰ ਮੰਗ ਵਕਰ ਬਣਾਇਆ ਹੋਇਆ ਹੈ। ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਬਾਜ਼ਾਰ ਮੰਗ ਸੂਚੀ ਨੂੰ ਇੱਕ ਰੇਖਾ ਚਿੱਤਰ ਦੇ ਰੂਪ ਵਿੱਚ ਪੇਸ਼ ਕਰਨ ਨੂੰ ਬਾਜ਼ਾਰ ਮੰਗ ਵਕਰ ਕਿਹਾ ਜਾਂਦਾ ਹੈ। ਹੁਣ ਬਾਜ਼ਾਰ ਮੰਗ ਸੂਚੀ ਜਿਹੜੀ ਹੈ, ਇੱਥੇ ਆਪਾਂ ਜੋ ਪਹਿਲਾਂ ਕਰਕੇ ਆਏ ਸੀ, ਉਹੀ ਲਿਖ ਸਕਦੇ ਹਾਂ। ਹੁਣ ਜੇਕਰ ਆਪਾਂ ਬਾਜ਼ਾਰ ਮੰਗ ਸੂਚੀ ਦੀ ਗੱਲ ਕਰੀਏ, ਤਾਂ ਬਾਜ਼ਾਰ ਮੰਗ ਸੂਚੀ ਇਸ ਤਰ੍ਹਾਂ ਦੀ ਸੀ। ਮੰਨ ਲਓ ਇੱਥੇ ਕੀਮਤ ਸੀ, ਇੱਥੇ A ਵਿਅਕਤੀ ਦੀ ਮੰਗ ਸੀ, ਇੱਥੇ B ਵਿਅਕਤੀ ਦੀ ਮੰਗ ਸੀ, ਇੱਥੇ ਬਾਜ਼ਾਰ ਮੰਗ ਸੀ। ਬਾਜ਼ਾਰ ਮੰਗ ਦੇ ਵਿੱਚ ਆਪਾਂ A B ਕੀਤਾ ਹੋਇਆ ਸੀ। ਕੀਮਤ ਇੱਕ, ਇਹ ਚਾਰ ਇਕਾਈਆਂ ਖਰੀਦਦਾ ਹੈ, ਇਹ ਪੰਜ ਕਰਦਾ ਹੈ, ਚਾਰ ਪੰਜ ਨੌਂ। ਕੀਮਤ ਦੋ, ਇਹ ਤਿੰਨ ਕਰਦਾ ਹੈ, ਇਹ ਚਾਰ ਕਰਦਾ ਹੈ, ਤਿੰਨ ਚਾਰ ਮਤਲਬ ਸੱਤ। ਤਿੰਨ ਤੇ ਇਹ ਦੋ ਕਰਦਾ ਹੈ, ਇਹ ਤਿੰਨ ਕਰਦਾ ਹੈ, ਦੋ ਤਿੰਨ ਪੰਜ। ਚਾਰ ਤੇ ਇੱਕ, ਇਹ ਦੋ, ਇੱਕ ਦੋ ਮਤਲਬ ਚਾਰ। ਇਸੇ ਚੀਜ਼ ਨੂੰ ਆਪਾਂ ਇੱਕ ਰੇਖਾ ਚਿੱਤਰ ਦੇ ਰੂਪ 'ਚ ਦਿਖਾਇਆ ਹੈ। ਇਹ A the demand Curve ਹੈ। ਜਦੋਂ ਕੀਮਤ ਇੱਕ ਹੈ, ਇਹ ਚਾਰ ਇਕਾਈਆਂ ਦੀ ਮੰਗ ਕਰਦਾ ਹੈ। B ਜਿਹੜਾ ਹੈ, ਇੱਕ ਰੁਪਏ ਤੇ ਪੰਜ ਇਕਾਈਆਂ ਦੀ ਮੰਗ ਕਰਦਾ ਹੈ। ਹੁਣ ਬਾਜ਼ਾਰ ਵਿੱਚ ਜਦੋਂ ਕੀਮਤ ਇੱਕ ਹੈ, ਨੌਂ ਇਕਾਈਆਂ ਦੀ ਮੰਗ ਹੁੰਦੀ ਹੈ। ਜਦੋਂ ਕੀਮਤ ਦੋ ਹੈ, ਇਹ ਤਿੰਨ ਇਕਾਈਆਂ ਦੀ ਮੰਗ ਕਰਦਾ ਹੈ, ਇਹ ਕਰਦਾ ਚਾਰ ਦੀ, ਤਾਂ ਬਾਜ਼ਾਰ ਮੰਗ ਸੱਤ ਹੋ ਜਾਂਦੀ ਹੈ। ਦੋਨਾਂ ਦਾ ਜੋੜ ਤਿੰਨ ਚਾਰ ਸੱਤ। ਤਿੰਨ ਰੁਪਏ ਕੀਮਤ ਤੇ ਇਹ ਦੋ ਇਕਾਈਆਂ ਦੀ ਮੰਗ ਕਰਦਾ ਹੈ, ਇਹ ਤਿੰਨ ਦੀ ਕਰਦਾ ਹੈ। ਬਾਜ਼ਾਰ ਵਿੱਚ ਦੋ ਤਿੰਨ ਪੰਜ ਦੀ ਮੰਗ ਹੋ ਜਾਂਦੀ ਹੈ। ਉਸ ਤੋਂ ਬਾਅਦ ਚਾਰ ਤੇ ਇਹ ਇੱਕ ਇਕਾਈ ਦੀ ਕਰਦਾ ਹੈ, ਇਹ ਦੋ ਦੀ ਕਰਦਾ ਹੈ, ਤਾਂ ਬਾਜ਼ਾਰ ਮੰਗ ਕੀ ਹੈ? ਇੱਕ ਦੋ ਤਿੰਨ। ਇਸ ਕਰਕੇ ਆ ਜਿਹੜਾ ਕਰਵ ਬਣਿਆ ਹੈ, ਇਹ ਇਹਨਾਂ ਦੋਨਾਂ ਦੇ ਜੋੜ ਤੋਂ ਬਣਿਆ ਹੈ, ਤਾਂ ਕਰਕੇ ਹੋਰੀਜ਼ੋਨਟਲ ਸਮੀਸ਼ਨ ਹੈ। ਤਾਂ ਇਸ ਤਰ੍ਹਾਂ ਨਾਲ ਇਹ ਜਿਹੜਾ ਹੈ ਬਾਜ਼ਾਰ ਮੰਗ ਵਕਰ ਦੀ ਧਾਰਨਾ ਸੀਗੀ। ਤਾਂ ਆਪਾਂ ਇੱਥੋਂ ਤੱਕ ਜਦੋਂ ਡਿਸਕਸ ਕਰ ਲਿਆ, ਆਪਾਂ ਕੀਤਾ ਮੰਗ ਕੀ ਹੈ, ਉਸ ਤੋਂ ਬਾਅਦ ਆਪਾਂ ਡਿਸਕਸ ਕੀਤਾ ਹੈ ਕਿ ਮੰਗ ਅਤੇ ਮੰਗੀ ਮਾਤਰਾ ਜਾਂ ਮੰਗੀ ਗਈ ਮਾਤਰਾ ਵਿੱਚ ਕੀ ਅੰਤਰ ਹੈ। ਉਸ ਤੋਂ ਬਾਅਦ ਆਪਾਂ ਮੰਗ ਸੂਚੀ ਬਾਰੇ ਗੱਲ ਕੀਤੀ ਹੈ। ਮੰਗ ਸੂਚੀ ਦੋ ਤਰ੍ਹਾਂ ਦੀ ਹੁੰਦੀ ਹੈ, ਵਿਅਕਤੀਗਤ ਮੰਗ ਸੂਚੀ ਅਤੇ ਬਾਜ਼ਾਰ ਮੰਗ ਸੂਚੀ। ਇਸੇ ਤਰ੍ਹਾਂ ਆਪਾਂ ਮੰਗ ਵਕਰ ਦੀ ਗੱਲ ਕੀਤੀ ਹੈ। ਮੰਗ ਵਕਰ ਵੀ ਦੋ ਤਰ੍ਹਾਂ ਦਾ ਹੁੰਦਾ ਹੈ, ਇੱਕ ਵਿਅਕਤੀਗਤ ਮੰਗ ਵਕਰ ਔਰ ਇੱਕ ਬਾਜ਼ਾਰ ਮੰਗ ਵਕਰ। ਤਾਂ ਇਸ ਤਰ੍ਹਾਂ ਨਾਲ ਇਸ ਟੌਪਿਕ ਨੂੰ ਜਦੋਂ ਆਪਾਂ ਇੰਨਾ ਪੜ੍ਹ ਲੈਂਦੇ ਹਾਂ, ਤਾਂ ਇੱਥੇ ਤੁਸੀਂ ਕੁਝ ਕੁਐਸਚਨ ਜਿਹੜੇ ਹੈ ਉਹ ਅਭਿਆਸ ਲਈ ਲੈ ਸਕਦੇ ਹੋ ਕਿ ਤੁਹਾਨੂੰ ਇਹਨਾਂ ਕੁਐਸਚਨਸ ਦਾ ਆਨਸਰ ਆਣਾ ਚਾਹੀਦਾ ਸੀਗਾ। ਤਾਂ ਆਪਾਂ ਇੱਥੇ ਕੁਝ ਕੁਐਸਚਨ ਡਿਸਕਸ ਕਰਦੇ ਹਾਂ। ਕੁਝ ਇਸ ਤਰ੍ਹਾਂ ਦੇ ਕੁਐਸਚਨਸ ਜਿਹੜੇ ਹੈ ਉਹ ਬਣ ਸਕਦੇ ਹੈ। ਪਹਿਲਾ ਕੁਐਸਚਨ ਹੈ, ਇੱਛਾ ਅਤੇ ਮੰਗ ਵਿੱਚ ਕੀ ਅੰਤਰ ਹੈ? ਇੱਛਾ ਅਤੇ ਮੰਗ ਵਿੱਚ ਕੀ ਅੰਤਰ ਹੈ? ਆਪਾਂ ਪਹਿਲਾਂ ਬਹੁਤ ਸਾਰਾ ਡਿਸਕਸ ਕਰ ਲਿਆ, ਇਸ ਲਈ ਹੁਣ ਨਹੀਂ ਡਿਸਕਸ ਕਰਾਂਗੇ। ਤੁਸੀਂ ਇਹਦਾ ਜਿਹੜਾ ਆਨਸਰ ਹੈ ਉਹ ਬਣਾ ਲੈਣਾ ਹੈ। Difference between desire and demand ਇਸ ਨੂੰ ਕਹਿ ਸਕਦੇ ਹਾਂ।
ਦੂਸਰਾ ਜਿਹੜਾ ਅਭਿਆਸ ਲਈ ਪ੍ਰਸ਼ਨ ਹੈ, ਉਹ ਹੈ ਮੰਗ ਅਤੇ ਮੰਗੀ ਗਈ ਮਾਤਰਾ ਵਿੱਚ ਅੰਤਰ ਲਿਖੋ, ਯਾਨੀ ਕਿ difference between demand and quantity demanded। ਤੀਜਾ ਹੈ ਮੰਗ ਸੂਚੀ ਅਤੇ ਮੰਗ ਵਕਰ ਕੀ ਹੈ, ਇਹ ਵੀ ਤੁਸੀਂ ਦੇ ਸਕਦੇ ਹੋ ਆਨਸਰ। ਔਰ ਬਾਜ਼ਾਰ ਮੰਗ ਪਤਾ ਕਰੋ। ਜਿਹੜੇ ਨਿਊਮੈਰੀਕਲ ਦੀ ਮੈਂ ਗੱਲ ਕਰ ਰਿਹਾ ਸੀਗਾ, ਤੁਸੀਂ ਬਾਜ਼ਾਰ ਮੰਗ ਪਤਾ ਕਰਕੇ ਦੇਣੀ ਹੈ ਮੈਨੂੰ। ਇਹ ਚਾਰ ਨੰਬਰ ਦਾ ਕੁਐਸਚਨ ਆਉਂਦਾ ਹੈ। ਇੱਕ ਗੱਲ ਹੋਰ ਯਾਦ ਰੱਖੋ, ਜੇਕਰ ਮੰਨ ਲਓ ਕਦੇ ਬਾਜ਼ਾਰ ਮੰਗ ਦਿੱਤੀ ਹੋਏ, ਆਹ ਕਾਲਮ ਫਿਲ ਕੀਤਾ ਹੋਵੇ ਆਹ ਵਾਲਾ, ਤੇ ਤੁਹਾਨੂੰ ਜੇਕਰ ਇਸ ਦੀ ਡਿਮਾਂਡ ਜਾਂ ਮੰਗ ਨਾ ਦਿੱਤੀ ਹੋਏ, ਤਾਂ ਜੋ ਬਾਜ਼ਾਰ ਮੰਗ ਹੋਊਗੀ ਉਹਦੇ ਵਿੱਚੋਂ ਇਹਨਾਂ ਦੋਨਾਂ ਦੇ ਜੋੜ ਨੂੰ ਮਾਈਨਸ ਕਰ ਦਾਂਗੇ, C ਦੀ ਡਿਮਾਂਡ ਆ ਜਾਏਗੀ। ਜੇ B ਦੀ ਪੁੱਛਦਾ ਹੈ ਤਾਂ A ਤੇ C ਦੀ ਡਿਮਾਂਡ ਨੂੰ ਜੋੜ ਕੇ ਬਾਜ਼ਾਰ ਮੰਗ ਚੋਂ ਮਾਈਨਸ ਕਰ ਦੋਗੇ ਤਾਂ ਉਹ ਆ ਜਾਏਗੀ। ਤਾਂ ਐਗਜ਼ਾਮ ਦੇ ਵਿੱਚ ਇਹ ਚਾਰ ਮਾਰਕਸ ਦਾ ਕੁਐਸਚਨ ਆਉਂਦਾ ਅਕਸਰ। ਇਹ ਉਹੀ ਕੁਐਸਚਨ ਡਿਜ਼ਾਈਨ ਕੀਤੇ ਹੈ ਜੋ ਐਗਜ਼ਾਮ ਦੇ ਪੁਆਇੰਟ ਆਫ View ਬਹੁਤ ਹੀ ਇੰਪੋਰਟੈਂਟ ਹੈ। ਤਾਂ ਇਹ ਸੀ ਸਟੂਡੈਂਟਸ ਆਪਣਾ ਲੈਕਚਰ। ਉਮੀਦ ਹੈ ਤੁਹਾਨੂੰ ਇਹ ਟੌਪਿਕ ਸਮਝ ਆਇਆ ਹੋਊਗਾ। ਇਸ ਦਾ ਜੋ ਕੰਟੀਨਿਊ ਨੈਕਸਟ ਜੋ ਟੌਪਿਕਸ ਹੈ, ਨੈਕਸਟ ਲੈਕਚਰ ਹੈ, ਉਹ ਆਪਾਂ ਡਿਲੀਵਰ ਕਰਾਂਗੇ। ਜੇ ਤੁਹਾਡਾ ਕਿਸੇ ਤਰੀਕੇ ਦਾ ਕੋਈ ਡਾਊਟ ਹੈ ਤਾਂ ਪਲੀਜ਼ ਤੁਸੀਂ ਮੈਨੂੰ ਪੁੱਛ ਸਕਦੇ ਹੋ, ਲਿਖ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਹਰ ਇੱਕ ਲੈਕਚਰ ਦਾ ਨੋਟੀਫਿਕੇਸ਼ਨ ਜਿਹੜਾ ਹੈ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ, ਤੇ ਇਸ ਦੇ ਵਿੱਚ ਆਪਾਂ ਇਸ ਤਰੀਕੇ ਦੀ ਸਟੱਡੀ ਹੈ ਉਸ ਨੂੰ ਜਾਰੀ ਰੱਖਾਂਗੇ। ਤਾਂ ਇਹ ਸੀ ਸਟੂਡੈਂਟਸ ਆਪਣਾ ਅੱਜ ਦਾ ਲੈਕਚਰ। Thanks, thanks a lot.